ma doug <laughs> o le ka ਇੱਕ ਪਾਸੇ ਹੜ੍ਹਾਂ ਨੇ ਮਾਰ ਮਾਰੀ ਤੇ ਦੂਜੇ ਪਾਸੇ ਮਹਿੰਗਾਈ ਨੇ ਮਾਰ ਮਾਰੀ ਅੱਜ ਨਕੌਦਰ ਦੀ ਸਬਜ਼ੀ ਮੰਡੀ ਦੇ ਵਿੱਚ ਪਹੁੰਚੇ ਆ ਇੱਥੇ ਤੇ ਕੀ ਹਾਲਾਤ ਆ ਕਿਉਂਕਿ ਸਬਜ਼ੀਆਂ ਨੂੰ ਜਿਹੜਾ ਹੱਥ ਨਹੀਂ ਲੱਗਦਾ ਹੈਗਾ ਕੀ ਕਹਿਣਾ ਚਾਹੋਗੇ ਕਹਿਣਾ ਕੀ ਆ ਜੀ ਇਹ ਕਿ ਕੁਦਰਤ ਦੀ ਮਾਰ ਆ ਆਪਾਂ ਦੇਖਦੇ ਪਏ ਸਾਰੇ ਰਲ ਕੇ ਪਰ ਹੁੰਦੀ ਦੀ ਅੱਗੇ ਵੀ ਇਹਨਾਂ ਦਿਨਾਂ ਦੇ ਵਿੱਚ ਪਰ ਇੰਨੀ ਨਹੀਂ ਹੁੰਦੀ ਏਅਰ ਕੀ ਕੁਝ ਜ਼ਿਆਦਾ ਕੰਮ ਖਰਾਬ ਹੋ ਗਿਆ ਵਾ ਇਹ ਆਪਣੇ ਪੰਜਾਬ ਦੇ ਵਿੱਚ ਜੋ ਸਬਜ਼ੀਆਂ ਸਾਰੀਆਂ ਖਤਮ ਹੋ ਗਈਆਂ ਇਹਨਾਂ ਦਿਨਾਂ ਚ ਅੱਗੇ ਹੁੰਦਾ ਸੀ ਸਾਗ ਪਾਲਕ ਥੋੜਾ ਜਿਹਾ ਘਰਾਂ ਨੂੰ ਰਾਹਤ ਮਿਲ ਜਾਂਦੀ ਸੀ ਉਹਨਾਂ ਆਥੜੇ ਸਾਪਾ ਲਗਿਆ ਵੀ 200 ਰੁਪਏ ਕਿਲੋ ਆ ਸਾਗ ਵੀ ਆ ਦੋ ਦੋ ਤਿੰਨ ਤਿੰਨ ਵਾਰੀ ਜ਼ਿੰਮੇਦਾਰਾਂ ਨੇ ਸਮਾਨ ਲਾਇਆ ਪਰ ਲਾਇਆ ਦਾ ਕੋਈ ਫਾਇਦਾ ਨਹੀਂ ਉਹਨਾਂ ਦੇ ਬਹੁਤ ਨੁਕਸਾਨ ਹੈ ਹਰ ਬੰਦਾ ਇਸ ਵੇਲੇ ਨੁਕਸਾਨ ਦੇ ਵਿੱਚ ਵਾ ਤੇ ਉਹ ਹੀ ਮਾਲਕ ਨੂੰ ਸਾਨੂੰ ਅਰਦਾਸ ਕਰਨੀ ਚਾਹੀਦੀ ਆ ਪਰਮਾਤਮਾ ਨੂੰ ਹਰ ਵੇਲੇ ਯਾਦ ਕਰੀਏ ਕਿ ਅਸੀਂ ਪੁਰਾਣੇ ਵੇਚ ਦੇ ਵਿੱਚ ਚੱਲ ਜਾਈਏ ਆਪਣੇ ਬੱਚਿਆਂ ਨੂੰ ਚੰਗਾ ਪਾਥੇ ਲਾਈਏ ਤਾ ਆ ਕੇ ਉਹ ਵੀ ਸਾਡੇ ਤੇ ਦਇਆ ਕਰੇ ਪ੍ਰਮਾਤਮਾ ਸਬਜ਼ੀਆਂ ਦੀ ਗੱਲ ਕਰੀਏ ਸਬਜ਼ੀਆਂ ਦੇ ਰੇਟ ਇਸ ਵੇਲੇ ਕੀ ਕੀ ਚੱਲ ਰਿਹਾ ਸਬਜ਼ੀਆਂ ਦੇ ਅੱਜ ਵੇਲੇ ਜੀ ਦਣ ਮੜ ਰਿਹਾ 200 ਪਲੱਸ ਗੋਭੀ 100 ਦੇ ਕਦੇ ਉੱਪਰ ਹੋ ਜਾਂਦੀ ਹੈ ਕਦੇ ਥੱਲੇ ਹੋ ਜਾਂਦੀ ਹੈ ਬਾਕੀ ਜੰਨੀਆਂ ਮਾਨਚਲ ਤੋਂ ਸਬਜ਼ੀਆਂ ਉਹਨੀਆਂ ਧਾਰੀਆਂ ਤੇਜ ਵਾ ਆਪਣੇ ਲੋਕਲ ਦੋ ਚਾਰ ਚੀਜ਼ਾਂ ਆ ਗਈਆਂ ਉਹਦਾ ਫਰ ਗਿਆ ਟਮਾਟਰਾਂ ਦਾ ਕੋਈ ਫਰ ਗਿਆ ਥੋੜੇ ਟਮਾਟਰ ਆਲੂ ਪਿਆਜ਼ ਇਹਨਾਂ ਦੇ ਕੁਝ ਰਾਹਤ ਹੈਗੀ ਹੈ ਤੇ ਬਾਕੀ ਜਣੀਆਂ ਸਬਜ਼ੀਆਂ ਕੱਚੀਆਂ ਵਾ ਹਰੀਆਂ ਸਬਜ਼ੀਆਂ ਖਾਣ ਵਾਲੀਆਂ ਉਹਨਾਂ ਦੇ ਮੁਸ਼ਕਲਾਂ ਹੀ ਮੁਸ਼ਕਲਾ ਵਾ ਅਗੋ ਮੰਡੀਆਂ ਜਾਂਦੇ ਆ ਸਮਾਨ ਨਹੀਂ ਮਿਲਦਾ ਅੱਗੇ 3-4 ਦਿਨੋਂ ਜ਼ਿਆਦਾ ਹੁਣ 2 ਵਜੇ ਉੱਠ ਕੇ ਜਾਂਦਾ ਵਾ ਉਹ ਵੀ ਸਮਾਨ ਨਹੀਂ ਮਿਲਦਾ ਸਾਡੇ ਲੋਕਲ ਜਿਹੜੀਆਂ ਛੋਟੀਆਂ ਮੰਡੀਆਂ ਉੱਥੇ ਕੁਝ ਆ ਹੀ ਨਹੀਂਦਾ ਇਸ ਵੇਲੇ ਹਮਾਚਲ ਚੋ ਗੱਡੀਆਂ ਆਉਣੀਆਂ ਸ਼ੁਰੂ ਹੋਈਆਂ ਕਣੀ ਹਿਮਾਂਟਲ ਤੋਂ ਆਉਂਦੀਆਂ ਵਾ ਕਿਤੇ ਵੇਲੇ ਹੋ ਵੀ ਜਾਂਦੀਆਂ ਵਾ ਮਤਲਬ ਕਿ ਪਿੱਛੇ ਮਾਲ ਹੀ ਘੱਟ ਵਾ ਉਹਦੇ ਕਰਕੇ ਹਿਮਾਂਟਲ ਦੀ ਅੱਜਕੱਲ ਸਾਰਿਆਂ ਨੂੰ ਸਪਲਾਈ ਹੁੰਦੀ ਹੈ ਆਪਣੇ ਆਲ ਪੰਜਾਬ ਦੇ ਵਿੱਚ ਲੈਟ ਸਲਾਈਡਿੰਗ ਹੋਈ ਉੱਥੇ ਜਿਹੜੇ ਹੜ੍ਹ ਵੀ ਇਹ ਗੱਲ ਕਿੰਨੇ ਸਮੇਂ ਬਾਅਦ ਜਿਹੜਾ ਹੈਗਾ ਦੁਬਾਰਾ ਫੇਸ ਸਰਵਿਸ ਸ਼ੁਰੂ ਹੋ ਗਈ ਨਾ ਨਹੀਂ ਸਰਵਿਸ ਸ਼ੁਰੂ ਹੋ ਗਈ ਲੇਕਿਨ ਖੁੱਲ ਕੇ ਹਜੇ ਹੋਈ ਨਹੀਂ ਹਜੇ ਟਾਈਮ ਲੱਗੂਗਾ ਸੌਦੇ ਦੁਆਰਾ ਹੋਣਗੇ ਉਸ ਤੋਂ ਬਾਅਦ ਦੇ ਰਸਤੇ ਹੋਣਗੇ ਸਭ ਕੁਝ ਫੇਰ ਹੋਊਗਾ ਨੂੰ ਥੋੜਾ ਜਿਹਾ ਟਾਈਮ ਲੱਗੇ ਫੇਰ ਸੈਟਿੰਗ ਹੋਊਗੀ ਬਾਹੜਾਂ ਦੀ ਗੱਲ ਕਰੀਏ ਬਾਹੜਾਂ ਤੋਂ ਕਿਹੜੀ ਕਿਹੜੀ ਜ਼ਿਆਦਾ ਸਬਜ਼ੀ ਆਂਦੀ ਹੈ ਬਾਹੜਾਂ ਜੋ ਅੱਜ ਕੱਲ ਤਕਰੀਬਨ 70% 80% ਆਪਾਂ ਉੱਤੇ ਡਿਮੈਂਡ ਹੁੰਨੇ ਆ ਜਿਹਦਾ ਗੋਭੀ ਹੋ ਗਈ ਗਾਜਰ ਹੋ ਗਿਆ ਮਟਰ ਹੋ ਗਿਆ ਸ਼ਮਲਾ ਮਿਰਚ ਹੋ ਗਈ ਬਰੋਕਲੀ ਹੋ ਗਈ ਪਰ ਆਦਵੀਨ ਹੋ ਗਈ ਟਿੰਡਾ ਹੋ ਗਿਆ ਇਹ ਹੁਣ ਅੱਜ ਕੱਲ ਰਲ ਕੇ ਕੋਈ ਰਾਜਸਥਾਨ ਪੁਸ਼ਕਰ ਦੇ ਵਿੱਚੋਂ ਸਮਾਨ ਆਉਂਦਾ ਪਿਆ ਅੱਜ ਦਾ ਬੈਂਗਣ ਬੈਂਗਣੀ ਕੀਰਾ ਹੋ ਗਿਆ ਹਸਨਪੁਰ ਦੇ ਵਿੱਚੋਂ ਕੁਝ ਪਠਾਨਕੋਟ ਦੇ ਵਿੱਚੋਂ ਕਰੇਲੇ ਹੋ ਗਿਆ ਇਦਾਂ ਆਲੇ ਦੁਆਲੇ ਸਟੇਟਾਂ ਦੇ ਵਿੱਚੋਂ ਰਲ ਮਿਲ ਕੇ ਆਉਂਦਾ ਆਪਣੇ ਪੰਜਾਬ ਦੇ ਅਸੂਲੇ ਕਾਕੀ ਦਾ ਕਿੰਨਾ ਦਾ ਫਰਕ ਪਿਆ ਰਾਗੀ ਦਾ ਫਰਕ ਪੈਣਾ ਹੀ ਹੈ ਗਾਗੀ ਕਿਤੇ 40 50 ਰੁਪਏ ਬੈਗਲੋ ਚੀਜ਼ ਹੋਵੇ ਗਾਗ ਵੀ ਖੋਜ ਹੁੰਦਾ ਜ਼ਮਾਨਦਾਰ ਵੀ ਖੋਜ ਹੁੰਦਾ ਉਹਦਾ ਸੌਦਾ ਚਾਰ ਗੁਣਾ ਵੱਧ ਵਿਕ ਜਾਂਦਾ ਇਹ ਕਿ ਕਿਸੇ ਦੀ ਬਾਦੂਆ ਨਹੀਂ ਮਿਲਦੀ ਉਨੇ ਆਦਾਰੇ ਬਾਦੂਆ ਤੁਹਾਡੀਆਂ ਆਦੀ ਮਾਲਕ ਕੇ ਅਰਦਾਸ ਕਰਦੇ ਪਰਮਾਤਮਾ ਜੀ ਸਮਾ ਸਹੀ ਲਿਆਓ ਹਰ ਬੰਦਾ ਰਾਜੀ ਰਹੇ ਤੇ ਖੁਸ਼ ਰਹੇ ਕਈ ਵਾਰੀ ਦੇਖਣ ਜਾਂਦਾ ਕਿ ਦੁਕਾਨਦਾਰ ਜਦੋਂ ਇਸ ਤਰ੍ਹਾਂ ਦੇ ਮਾਹੌਲ ਬੰਦੇ ਹੈਗੇ ਆ ਜਿਹੜਾ ਸਟਾਕ ਜ਼ਿਆਦਾ ਕਰ ਲੈਂਦੇ ਆ ਕਿ ਮਹਿੰਗਾ ਵੇਚਾਂ ਕਿਸ ਤਰ੍ਹਾਂ ਦੇ ਨਹੀਂ ਸਟਾਕ ਸਾਰ ਅੱਜਕੱਲ ਨਹੀਂ ਹੁੰਦਾ ਕੋਈ ਵੀ ਸਮਾਨ ਜਿੱਦਾਂ ਬਾਰਸ਼ਾਂ ਦਾ ਜਾਂ ਹਮਤ ਦਾ ਮੌਸਮ ਆ ਇਹ ਅੰਦਰ ਆ ਕੇ ਨੁਕਸਾਨ ਹੀ ਹੁੰਦਾ ਆ ਗੋਭੀ ਐ ਦੂਜੇ ਦਿਨ ਅਸੀਂ ਨਹੀਂ ਵੇਚ ਸਕਦੇ ਆ ਸ਼ਿਮਲਾ ਵਿੱਚ ਤੇ ਦੂਜੇ ਦਿਨ ਢਿੱਲੀ ਜਾਂਦੀ ਆ ਅੱਜਕੱਲ ਸਟਾਕ ਨਹੀਂ ਕੁਝ ਵੀ ਹੁੰਦਾ ਜੀ ਇਹ ਅਪੀਲ ਕਰੂੰਗੇ ਪਬਲਿਕ ਨੂੰ ਅਪੀਲ ਇਹ ਹੈ ਕਿ ਉਠੋ ਆਪਣੇ ਬੱਚਿਆਂ ਨੂੰ ਚੰਗੀ ਸਿੱਖਿਆ ਦਿਓ ਉੱਠ ਕੇ ਸਵੇਰੇ ਪਹਿਲਾਂ ਪਰਮਾਤਮਾ ਦਾ ਸ਼ੁਕਰ ਕਰੋ ਉਹਦੇ ਦੇ ਅੱਧਾ ਘੰਟਾ ਦਾਸਮੇਂ ਬੈਠੋ ਬੱਚਿਆਂ ਨੂੰ ਬਿਠਾਓ ਤਾਂ ਕਿ ਜਿਹੜਾ ਆਉਣ ਵਾਲਾ ਵਕਤ ਹੈ ਤੁਹਾਡੇ ਤੇ ਚੰਗਾ ਆਵੇ ਐਸ ਵੇਲੇ ਜਿੱਤ ਦੀ ਸ਼ਾਹ ਦੇ ਵਿੱਚ ਅਸੀਂ ਜਾ ਰਹੇ ਹਾਂ ਸਿਰਫ ਅਸੀਂ ਉਹ ਮਾਲਕ ਨੂੰ ਭੁੱਲੇ ਕਰਕੇ ਇਹ ਸਾਰਾ ਕੁਝ ਅਸੀਂ ਦਰਸ਼ ਦੇਖਦੇ ਵੈ ਜੇਕਰ ਆਪਾਂ ਨਹੀਂ ਉਹਦੇ ਨੂੰ ਆਪਣੇ ਬਚਪਨ ਵਾਲੇ ਪਾਤੇ ਤੁਰਦੇ ਤੇ ਬਹੁਤ ਮਾੜਾ ਦਿਮਾ ਆਉਣ ਵਾਲਾ ਇਹ ਲੱਗਦਾ ਕਿ ਇਸ ਵੇਲੇ ਜਿਹੜਾ ਹੈਗਾ ਦੁਬਾਰਾ ਸਰਵਿਸ ਸ਼ੁਰੂ ਹੋ ਜੂਗੇ ਕੁਝ ਸਮੇਂ ਦੇ ਵਿੱਚ। ਨੇ ਟਾਈਮ ਲੱਗੂਗਾ ਹੁਣ ਹੋ ਤੱਕ ਦਾ ਅਗਲੇ ਮਹੀਨੇ ਦੇ ਵਿੱਚ ਦੁਬਾਰਾ ਥਾਗ ਪਾਲਕ ਹੋਵੇ, ਸਮਾਨ ਹੋਣਾ ਸ਼ੁਰੂ ਹੋ ਜੂਗਾ ਜੇ ਮਾਲਕ ਨੇ ਮਿਹਰ ਕੀਤੀ ਮੌਸਮ ਦੇ ਤਾਂ। ਇੱਕ ਮਹੀਨਾ ਲੱਗਣਾ ਹੁਣ ਅਗਲੇ ਮਹੀਨੇ ਦੇ ਵਿੱਚ ਸਾਰਾ ਕੰਮ ਖਤਮ ਹੋ ਜਾਵੇ। ਪੰਜਾਬ ਦੀ ਗੱਲ ਕਰੀਏ ਪੰਜਾਬ 'ਚ ਵੀ ਕਈ ਕਿਸਾਨ ਜਿਹੜੇ ਸੱਤੀਆਂ ਲਗਾਉਂਦੇ ਹੈਗੇ ਉੱਤੇ ਕਿੰਨਾ ਪ੍ਰਭਾਵ ਉਹ ਤਾਂ ਜਿੱਦਾਂ ਵਿਚਾਰਿਆ ਨੇ ਜੋ ਇੱਕ ਵਾਰੀ ਵੀਦੀ, ਦੋ ਵਾਰੀ ਵੀਦੀ ਬਾਰਿਸ਼ ਹੀ ਆਇਰ ਕੀ 10 ਸਾਲਾਂ ਬਾਅਦ ਇਦਾਂ ਨਹੀਂ ਹੋਈ। ਇੱਕ ਭਿਆਨਕ ਬਾਰਿਸ਼ ਹੋਈ। ਉਹਦੇ ਵਿੱਚ ਜੋ ਕੁਝ ਵੀ ਉਹਨਾਂ ਨੇ ਬੀਜਿਆ ਦੋ ਵਾਰੀ ਤਿੰਨ ਵਾਰੀ ਉਹ ਸਭ ਕੁਝ ਉਹਨਾਂ ਦਾ ਰੁੜ ਗਿਆ। ਉਹ ਜਿਸ ਵੇਲੇ ਫਸਲ ਅਗਲੇ ਬੀਜਦੇ ਆ ਉਹਨੂੰ ਦੋ ਤਿੰਨ ਮਹੀਨੇ ਹੁੰਦਿਆਂ ਨੂੰ ਲੱਗ ਜਾਂਦੇ ਆ। ਤੇ ਉਹ ਹੁਣ ਉਹ ਅਗਲੇ ਮਹੀਨੇ ਤਾਈਂ ਉਮੀਦ ਪੂਰੀ ਆ ਪ੍ਰਮਾਤਮਾ ਮਿਹਰ ਕਰੇ ਸਾਰੇ ਵੀ ਬੈ ਗੜੇ ਸਾਰੇ ਰਾਜੀ ਬਸਤੇ ਰਹਿਣ ਪੰਜਾਬ ਹੱਸਦਾ ਹੋ ਜਾਵੇ ਅਗਲੇ ਮਹੀਨੇ ਤਾਈਂ ਇਹੇ ਦੁਆ ਵਾ। ਤੇ ਮੇਰੇ ਉੱਟ ਕੇ ਮਾਲਕ ਇਹੇ ਹੱਥ ਜੋੜ ਕੇ ਉਹਦੇ ਅੱਗੇ ਦੁਆ ਕਰੋ। ਉਹਦੇ ਤੋਂ ਤੁਹਾਏ ਕੋਈ ਸਹਾਰਾ ਲੇ। ਸਾਰੇ ਅਰਦਾਸ ਕਰਿਆ ਕਰੋ ਕਿਉਂਕਿ ਪਰਮਾਤਮਾ ਤੋਂ ਉੱਪਰ ਕੁਝ ਨਹੀਂ ਹੈਗਾ ਅਰਦਾਸ ਦੇ ਨਾਲ ਹੀ ਜਿਹੜੀਆਂ ਇਹ ਪ੍ਰੋਬਲਮਸ ਹੈਗੀਆਂ ਉਹ ਖਤਮ ਹੋ ਸਕਦੀਆਂ ਇੱਕ ਵਾਰੀ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਦਿਖਾ ਦੇਣ ਕਿ ਸਬਜ਼ੀਆਂ ਜਿਹੜੀਆਂ ਹੈਗੀਆਂ ਵਾਂ ਕਾਫੀ ਜਿਹੜਾ ਹੈਗਾ ਇਸ ਵੇਲੇ ਇਹਨਾਂ ਦੇ ਰੇਟ ਜਿਹੜੇ ਹੈਗੇ ਆ ਭਾਅ ਕਾਫੀ ਚੱਕੇ ਗਏ ਹੈਗੇ ਆ ਕਿਉਂਕਿ ਘਰਾਂ ਦੇ ਵੇਚ ਦੀ ਗੱਲ ਕਰੀਏ ਤਾਂ ਘਰਾਂ ਦੇ ਵਿੱਚ ਵੀ ਜਿਹੜਾ ਲੋਕਾਂ ਨੂੰ ਸਬਜ਼ੀ ਖਰੀਦਣੀ ਵੀ ਮੁਸ਼ਕਲ ਹੋ ਚੁੱਕੀ ਆ ਸਬਜ਼ੀ ਮੰਡੀ ਦੀ ਗੱਲ ਕਰੀਏ ਤਾਂ ਸਬਜ਼ੀ ਮੰਡੀ ਦੇ ਵਿੱਚ ਵੀ ਇੱਕ ਟੁੱਕੇ ਗਾਗ ਗਾਗ ਜਿਹੜੇ ਦੇਖਣ ਨੂੰ ਮਿਲ ਰਹੇ ਆ ਜਦ ਕਿ ਇੱਥੇ ਜੜੀਆਂ ਸਬਜ਼ੀ ਮੰਡੀ ਦੇ ਵਿੱਚ ਰੌਣਕਾਂ ਦੇਖਣ ਨੂੰ ਮਿਲਦੀਆਂ ਅੱਜ ਉਹ ਵੀ ਦੇਖਣ ਨੂੰ ਨਹੀਂ ਮਿਲਦੀਆਂ ਕੈਮਰਾ ਪਰਸਨ ਦੇ ਨਾਲ ਪਣੀ ਤਰੋੜਾ ਨਕੋਤਾ